Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪੱਚੀ ਦਸੰਬਰ ਨੂੰ ਮਸੀਹ ਭਾਈਚਾਰੇ ਵੱਲੋਂ ਪੂਰੀ ਦੁਨੀਆ ਦੇ ਅੰਦਰ ਕ੍ਰਿਸਮਸ ਡੇ ਮਨਾਇਆ ਜਾਂਦਾ ਹੈ। ਇਸ ਮੌਕੇ ਜੇ ਗੱਲ ਕਰੀਏ ਤਾਂ ਮਸੀਹ ਭਾਈਚਾਰੇ ਵੱਲੋਂ ਆਪੋ ਆਪਣੇ ਢੰਗ ਨਾਲ ਜਿੱਥੇ ਲੋਕਾਂ ਦੀ ਸੇਵਾ ਕੀਤੀ ਜਾਂਦੀ ਹੈ, ਉੱਥੇ ਹੀ ਕ੍ਰਿਸਮਸ ਡੇ ਸੈਲੀਬ੍ਰੇਟ ਕੀਤਾ ਜਾਂਦਾ ਹੈ। ਬਟਾਲਾ ਦੇ ਨੇੜਲੇ ਪਿੰਡ ਸੁਨਈਆ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਸੁਨੀਲ ਸੰਨੀ ਮਸੀਹ, ਜੋ ਕਿ ਬੀਤੇ ਪੱਚੀ ਸਾਲਾਂ ਤੋਂ ਅਮਰੀਕਾ ਵਿੱਚ ਰਹਿ ਰਹੇ ਹਨ, ਉਹਨਾਂ ਵੱਲੋਂ ਆਪਣੇ ਪਿੰਡ ਸੁਨਈਆ ਵਿੱਚ ਆ ਕੇ ਕ੍ਰਿਸਮਸ ਡੇ ਸੈਲੀਬ੍ਰੇਟ ਕੀਤਾ ਗਿਆ ਅਤੇ ਇਸ ਮੌਕੇ ਉਹਨਾਂ ਵੱਲੋਂ ਜ਼ਰੂਰਤਮੰਦ ਪਰਿਵਾਰਾਂ ਨੂੰ ਕੰਬਲ ਵੀ ਭੇਟਾ ਕੀਤੇ ਗਏ। ਗੱਲਬਾਤ ਦੌਰਾਨ ਸੁਨੀਲ ਸੰਨੀ ਮਸੀਹ ਨੇ ਕਿਹਾ ਕਿ ਪ੍ਰਭੂ ਯਿਸੂ ਦੀ ਉਹਨਾਂ ਤੇ ਅਪਾਰ ਕਿਰਪਾ ਹੈ ਅਤੇ ਪੱਚੀ ਸਾਲ ਤੋਂ ਉਹ ਅਮਰੀਕਾ ਵਿੱਚ ਰਹਿ ਰਹੇ ਹਨ ਅਤੇ ਆਉਂਦੇ ਜਾਂਦੇ ਰਹਿੰਦੇ ਹਨ, ਪਰ ਕ੍ਰਿਸਮਸ ਡੇ ਮੌਕੇ ਉਹ ਪਹਿਲੀ ਵਾਰ ਪੰਜਾਬ ਆਪਣੇ ਪਿੰਡ ਆਏ ਹਨ ਅਤੇ ਉਹਨਾਂ ਨੇ ਆਪਣੇ ਭਾਈਚਾਰੇ ਨਾਲ ਮਿਲ ਕੇ ਉਹਨਾਂ ਜ਼ਰੂਰਤਮੰਦ ਪਰਿਵਾਰਾਂ ਦੀ ਸੇਵਾ ਕੀਤੀ ਹੈ ਜਿਨ੍ਹਾਂ ਨੂੰ ਇਸ ਦੀ ਲੋੜ ਸੀ। ਉਹਨਾਂ ਕਿਹਾ ਕਿ ਸਾਨੂੰ ਆਪਣੇ ਭਾਈਚਾਰੇ ਅਤੇ ਮਾਨਵਤਾ ਦਾ ਧਿਆਨ ਰੱਖਣਾ ਚਾਹੀਦਾ ਹੈ ਅਤੇ ਲੋਕਾਂ ਦੀ ਸੇਵਾ ਕਰਨੀ ਚਾਹੀਦੀ ਹੈ। ਇਸ ਮੌਕੇ ਕੁਝ ਨਾਮਵਰ ਸ਼ਖਸੀਅਤਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਵੱਖ-ਵੱਖ ਮਸੀਹ ਭਾਈਚਾਰੇ ਦੇ ਆਗੂਆਂ ਨੇ ਗੱਲਬਾਤ ਦੌਰਾਨ ਕਿਹਾ ਕਿ ਇਹ ਦਿਨ ਬੜੇ ਪਵਿੱਤਰ ਹਨ। ਉਹਨਾਂ ਕਿਹਾ ਕਿ ਜਿੱਥੇ ਮਸੀਹ ਭਾਈਚਾਰੇ ਵੱਲੋਂ ਪ੍ਰਭੂ ਯਿਸੂ ਦੇ ਜਨਮ ਦਿਨ ਨੂੰ ਸਮਰਪਿਤ ਵੱਡਾ ਦਿਨ ਅਤੇ ਕ੍ਰਿਸਮਸ ਡੇ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ, ਉੱਥੇ ਹੀ ਸਿੱਖ ਭਾਈਚਾਰੇ ਵੱਲੋਂ ਆਪਣੇ ਸ਼ਹੀਦਾਂ ਨੂੰ ਯਾਦ ਕੀਤਾ ਜਾ ਰਿਹਾ ਹੈ ਅਤੇ ਅਸੀਂ ਉਹਨਾਂ ਦਾ ਵੀ ਸਤਿਕਾਰ ਕਰਦੇ ਹਾਂ। ਗੱਲਬਾਤ ਦੌਰਾਨ ਵੱਖ-ਵੱਖ ਆਗੂਆਂ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਕੁਝ ਮੌਕੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The R N News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਮੇਰਾ ਸ਼ੁਭ ਨਾਮ ਜਿਹੜਾ ਸੁਨੀਲ ਸਨੀ ਆ। ਪਿੰਡ ਦੇ ਵਿੱਚ ਲੋਕੀ ਮੈਨੂੰ ਨੀਟੂ ਦੇ ਨਾਂ ਨਾਲ ਜਾਣਦੇ ਆ ਤੇ ਮੈਂ ਪੱਚੀ ਸਾਲਾਂ ਬਾਅਦ ਆਪਣੇ ਪਿੰਡ ਦੇ ਵਿੱਚ ਵਾਪਸ U S A ਤੋਂ ਪਹਿਲੀ ਵਾਰ ਆਇਆ ਵਾਪਸ। ਪਹਿਲੀ ਵਾਰ ਵਾਪਸ ਤੇ ਨਹੀਂ ਆਇਆ, ਪਰ ਪਹਿਲੀ ਕ੍ਰਿਸਮਸ ਪੱਚੀ ਸਾਲ ਬਾਅਦ ਮੈਂ ਮਨਾ ਰਿਹਾ। ਔਰ ਮੇਰੇ ਦਿਲ ਦੀ ਇੱਕ ਰੀਝ ਸੀਗੀ ਕਿ ਮੈਂ ਆਪਣੇ ਪਿੰਡ ਦੇ ਵਿੱਚ ਆ ਕੇ ਆਪਣੇ ਭੈਣ ਭਰਾਵਾਂ ਦੇ ਨਾਲ ਕ੍ਰਿਸਮਸ ਨੂੰ ਸੈਲੀਬ੍ਰੇਟ ਕਰਾਂ, ਜੋ ਕਿ ਸਾਡਾ ਸਭ ਤੋਂ ਵੱਡਾ ਤਿਉਹਾਰ ਆ। ਅੱਜ ਦੇ ਦਿਨ ਖੁਦਾਵੰਦ ਇਸ ਦੁਨੀਆ ਤੇ ਆਏ ਔਰ ਉਹਨਾਂ ਨੇ ਮੁਕਤੀਦਾਤਾ ਨੇ ਪੂਰੀ ਦੁਨੀਆ ਦਾ ਨਿਜਾਤ ਦਿੰਦਾ। ਕੰਬਲਾਂ ਦੀ ਸੇਵਾ ਕੀਤੀ, ਜਿਹੜੇ ਗਰੀਬ ਪਰਿਵਾਰ ਆ ਉਹਨਾਂ ਨੂੰ ਮੈਂ ਆਪਣੇ ਵੱਲੋਂ ਇਹ ਗਿਫਟ ਦਿੱਤੇ ਆ ਤਾਂ ਕਿ ਲੋਕ ਇਸ ਠੰਡ ਦੇ ਵਿੱਚ ਕੰਬਲਾਂ ਦੇ ਨਾਲ ਨਿੱਘੇ ਹੋ ਕੇ ਰਹਿਣ। ਜ਼ਿੰਦਗੀ ਹੁਣ ਬਹੁਤ ਵਧੀਆ ਜੀ, ਖੁਦਾ ਨੇ ਬਹੁਤ ਕੁਝ ਦਿੱਤਾ ਆ, ਉਹਦਾ ਧੰਨਵਾਦ ਆ। ਇਸ ਕਰਕੇ ਮੈਂ ਆਪਣੀ ਖੁਸ਼ੀ ਜਿਹੜੀ ਆਪਣੇ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰ। ਕੰਪਲੀਟਲੀ ਡਿਫਰੈਂਟ ਆ। ਇੱਥੇ ਲੋਕ ਜਿਹੜੇ ਆ ਕ੍ਰਿਸਮਸ ਨੂੰ ਦੋ ਚਾਰ ਦਿਨਾਂ ਦੇ ਦੇ ਵਿੱਚ ਹੀ ਖਤਮ ਕਰਦੇ ਆ। U S A ਦੇ ਵਿੱਚ ਆਪਾਂ ਕ੍ਰਿਸਮਸ ਜਿਹੜਾ ਉਹ ਪਹਿਲੀ ਦਸੰਬਰ ਤੋਂ ਸ਼ੁਰੂ ਹੋ ਜਾਂਦਾ, ਫਿਰ ਕੈਰਲਿੰਗ ਹੁੰਦੀ ਆ, ਫਿਰ ਆਪਾਂ ਲੋਕਾਂ ਦੇ ਘਰਾਂ 'ਚ ਜਾ ਕੇ ਵਧਾਈ ਦਿੰਨੇ ਆ, ਫਿਰ ਪੱਚੀ ਤਰੀਕ ਨੂੰ ਫਿਰ ਸਾਡਾ ਚਰਚ ਦੇ ਵਿੱਚ ਸੈਲੀਬ੍ਰੇਸ਼ਨ ਹੁੰਦਾ। ਉੱਥੇ ਆਪਾਂ ਚਰਚ ਦੇ ਵਿੱਚ ਲੰਗਰ ਲਾਉਂਦੇ ਆ। ਚਰਚ ਦੇ ਵਿੱਚ ਆਪਾਂ ਉੱਥੇ ਪੰਜਾਬੀ ਪਰਿਵਾਰ ਆ ਸਾਰੇ। ਸਾਡੇ ਆਪਣੇ ਚਰਚ ਤਿੰਨ ਪੰਜਾਬੀ ਚਰਚ ਆ ਉੱਥੇ, ਠੀਕ ਹੈ, ਸਾਰੀ ਪੰਜਾਬੀ ਕਮਿਊਨਿਟੀ ਆ। ਆਪਾਂ ਉੱਥੇ ਜਾ ਕੇ ਵੀ ਪੰਜਾਬੀ ਬੋਲਨੇ ਆ ਤੇ ਆਪਣੇ ਕਲਚਰ ਨੂੰ ਆਪਾਂ ਹਾਲੇ ਤੱਕ ਸੰਭਾਲ ਕੇ ਰੱਖਿਆ। ਆਪਣੇ ਭਾਈਚਾਰੇ ਨੂੰ ਇਹੋ ਸੁਨੇਹਾ ਦੇਣਾ ਚਾਹੁੰਦੇ ਆ ਕਿ ਆਪਣੇ ਕਲਚਰ ਦੇ ਨਾਲ ਜੁੜੋ, ਆਪਣੇ ਭੈਣ ਭਰਾਵਾਂ ਦੀ ਭੈਣ ਭਰਾਵਾਂ ਦੇ ਨਾਲ ਜੁੜੋ। ਜਿਹੜਾ ਕੋਈ ਗਰੀਬ ਪਰਿਵਾਰ ਆ, ਉਹਦੀ ਹੈਲਪ ਕਰੋ। ਇਹ ਨਹੀਂ ਕਿ ਸਿਰਫ ਆਪਣੇ ਵੱਲ ਹੀ ਧਿਆਨ ਰੱਖੋ, ਜਿਹੜੇ ਤੁਹਾਡੇ ਗਰੀਬ ਭੈਣ ਭਰਾ ਆ, ਆਲੇ ਦੁਆਲੇ ਤੁਹਾਡੇ ਆ, ਉਹਨਾਂ ਦੀ ਮਦਦ ਕਰੋ।
ਬਹੁਤ ਵਧੀਆ ਗੱਲ ਹੈ ਜੀ। ਸਭ ਤੋਂ ਪਹਿਲਾਂ ਮੈਂ ਪੂਰੇ ਸਮਾਜ ਨੂੰ ਅਹ, ਮਸੀਹ ਭਾਈਚਾਰੇ ਦੇ ਵੱਲੋਂ ਕ੍ਰਿਸਮਸ ਦੀਆਂ ਲੱਖ ਲੱਖ ਮੁਬਾਰਕਬਾਦ ਦਿੰਦਾ ਆ ਔਰ ਨਾਲ ਹੀ ਨਾਲ ਨਵੇਂ ਸਾਲ ਦੀਆਂ ਵੀ ਮੁਬਾਰਕਬਾਦ ਦਿੰਦੇ ਆ। ਔਰ ਦੂਸਰੀ ਗੱਲ, ਕ੍ਰਿਸਮਸ ਦਾ ਥੋੜਾ ਜਿਹਾ ਮੈਂ ਦੱਸਣਾ ਚਾਹੁੰਦਾ ਹਾਂ ਕਿ ਪੂਰੇ ਵਰਲਡ ਦੇ ਅੰਦਰ ਜਿਹੜਾ ਕ੍ਰਿਸਮਸ ਮਨਾਇਆ ਜਾਂਦਾ, ਐਕਚੁਅਲ ਦੇ ਵਿੱਚ ਉਹਦਾ ਉਦੇਸ਼ ਕੀ ਹੈ, ਉਹਦਾ ਮਕਸਦ ਕੀ ਹੈ। ਅੱਜ ਤੋਂ ਦੋ ਹਜ਼ਾਰ ਪੱਚੀ ਸਾਲ ਪਹਿਲਾਂ ਇਸ ਪ੍ਰਿਥਵੀ ਦੇ ਉੱਪਰ ਪਰਮੇਸ਼ਰ ਪ੍ਰਭੂ ਯੀਸੂ ਮਸੀਹ ਮਾਨਵ ਦੇਹੀ ਧਾਰ ਕੇ ਦੁਨੀਆ ਦੇ ਵਿੱਚ ਆਏ ਔਰ ਉਹਨਾਂ ਨੇ ਆਣ ਕੇ ਸਾਰੀ ਮਾਨਵ ਜਾਤੀ ਨੂੰ ਸੰਦੇਸ਼ ਦਿੱਤਾ। ਔਰ ਦੂਸਰਾ, ਉਹ ਕਿਸੇ ਵੀ ਧਰਮ ਦੀ ਸਥਾਪਨਾ ਕਰਨ ਦੇ ਲਈ ਕਿਸੇ ਖਾਸ ਦੇਸ਼, ਕਿਸੇ ਮਜ਼ਹਬ, ਕਿਸੇ ਕੌਮ ਦੇ ਲਈ ਨਹੀਂ ਆਏ। ਜਿਵੇਂ ਕਿ ਅੱਜ ਪ੍ਰਭੂ ਯੀਸ਼ੂ ਮਸੀਹ ਨੂੰ ਬੜੇ ਅਹ, ਦੂਜੇ ਲੋਕਾਂ ਦੇ ਦੁਆਰਾ ਬ- ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਸ਼ਾਇਦ ਉਹ ਫਲਾਨਾ ਵਿਦੇਸ਼ੀ ਗੁਰੂ ਆ, ਇਹਨਾਂ ਦਾ ਕ੍ਰਿਸਮਸ ਜਿਹੜਾ ਵਿਦੇਸ਼ ਵਿੱਚ ਮਨਾਇਆ ਜਾਣਾ ਚਾਹੀਦਾ ਹੈ। ਇਦਾਂ ਦੀ ਕੋਈ ਗੱਲ ਨਹੀਂ ਆ। ਪ੍ਰਭੂ ਯੀਸ਼ੂ ਮਸੀਹ ਜਿਹੜੇ ਸਨ, ਉਹ ਪੂਰੀ ਮਾਨਵ ਜਾਤੀ ਦੇ ਲਈ ਆਏ ਔਰ ਬਾਈਬਲ ਦੇ ਵਿੱਚ ਵੀ ਇਹ ਲਿਖਿਆ ਹੈ ਕਿ "For God so loved the world that he give his only begotten son." ਪਰਮੇਸ਼ਵਰ ਨੇ ਜਗਤ ਨੂੰ ਅਜਿਹਾ ਪਿਆਰ ਕੀਤਾ ਹੈ ਕਿ ਉਸ ਨੇ ਆਪਣਾ ਇਕਲੌਤਾ ਪੁੱਤਰ ਪ੍ਰਭੂ ਯੀਸ਼ੂ ਮਸੀਹ ਦੁਨੀਆ ਦੇ ਲਈ ਦੇ ਦਿੱਤਾ, ਨਾ ਕਿ ਕਿਸੇ ਇੱਕ ਕੌਮ ਦੇ ਲਈ, ਕਿਸੇ ਇੱਕ ਜਾਤੀ ਦੇ ਲਈ। ਇਸ ਲਈ ਜਿਹੜਾ ਸੰਦੇਸ਼ ਹੈ ਕਿ ਇਹਨਾਂ ਦਿਨਾਂ ਦੇ ਅੰਦਰ ਕ੍ਰਿਸਚਨ ਲੋਕ ਜਿਹੜੇ ਨੇ, ਉਹ ਗਿਫਟ ਦਿੰਦੇ ਨੇ, ਤੋਹਫੇ ਦਿੰਦੇ ਨੇ, ਕਿਉਂਕਿ ਪਰਮੇਸ਼ਵਰ ਨੇ ਵੀ ਸਾਨੂੰ ਇਹ ਤੋਹਫਾ ਦਿੱਤਾ ਔਰ ਸਾਡੇ ਲੋਕ ਵੀ ਇਸੇ ਆਧਾਰ ਤੇ ਤੋਹਫੇ ਦਿੰਦੇ ਨੇ। ਜਿਵੇਂ ਕਿ ਸਾਡੇ ਬ੍ਰਦਰ ਸੁਨੀਲ ਜੀ USA ਤੋਂ ਆਣ ਕੇ ਸਾਡੇ ਪਿੰਡ ਦੇ ਅੰਦਰ ਉਹ ਤੋਹਫੇ ਦੇ ਰਹੇ ਆ, ਗਿਫਟ ਦੇ ਰਹੇ ਆ, ਬਹੁਤ ਅੱਛੀ ਗੱਲ ਆ। ਔਰ ਦੂਸਰਾ, ਇੱਕ ਹੋਰ ਕਾਮਨ ਜਿਹਾ ਮੈਸੇਜ ਥੋੜਾ ਜਿਹਾ ਦੇਣਾ ਚਾਹੁੰਦਾ ਹਾਂ ਕਿ ਇਹਨਾਂ ਦਿਨਾਂ ਅੰਦਰ ਸ਼ਹੀਦੀ ਦਿਹਾੜੇ ਵੀ ਚੱਲ ਰਹੇ ਆ। ਸ਼ਹੀਦੀ ਦਿਹਾੜੇ, ਠੀਕ ਹੈ, ਸਿੱਖਾਂ ਦੇ ਵਿੱਚ ਜਿਹੜੇ ਸਿੱਖ ਭਰਾਵਾਂ ਦੇ ਅੰਦਰ ਸ਼ਹੀਦੀ ਦਿਹਾੜੇ ਚੱਲ ਰਹੇ ਆ, ਉਹਨਾਂ ਸ਼ਹੀਦਾਂ ਨੂੰ ਵੀ ਅਸੀਂ ਸਲੂਟ ਕਰਦੇ ਜਿਨ੍ਹਾਂ ਨੇ ਪੰਜਾਬ ਦੇ ਲਈ ਕੀ ਕੀਤਾ ਆ, ਕੁਰਬਾਨੀ ਦਿੱਤੀ ਹੈ। ਉਹਨਾਂ ਦੇ ਲਈ ਵੀ ਅਸੀਂ ਕੀ ਕਰਦੇ ਆ, ਦਿਲ ਤੋਂ ਸਤਿਕਾਰ ਕਰਦੇ ਆ। ਔਰ ਦੂਸਰਾ, ਅਸੀਂ ਪ੍ਰਭੂ ਯੀਸ਼ੂ ਮਸੀਹ ਦੇ ਲਈ ਧੰਨਵਾਦ ਕਰਦੇ ਕਿ ਉਹਨਾਂ ਨੇ ਵੀ ਆਣ ਕੇ ਕੀ ਕੀਤਾ, ਪੂਰੀ ਮਾਨਵ ਜਾਤੀ ਦੇ ਲਈ ਸੈਕਰੀਫਾਈਸ ਕੀਤਾ, ਕੁਰਬਾਨੀ ਦਿੱਤੀ ਹੈ।
ਜੀ, ਮੇਰਾ ਨਾਮ ਅ, ਥਾਮਸ ਹੈ ਔਰ ਕ੍ਰਿਸਮਸ ਨੂੰ ਅੱਜ ਪੂਰੇ ਵਰਲਡ ਦੇ ਵਿੱਚ ਲੋਕ ਸੈਲੀਬ੍ਰੇਟ ਕਰ ਰਹੇ ਨੇ। ਔਰ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ ਕਿ ਸਾਡਾ ਭਰਾ ਸੁਨੀਲ ਮਸੀਹ, ਜਿਹੜੇ USA ਦੇ ਵਿੱਚ ਰਹਿੰਦੇ ਹਨ, ਪੱਚੀ ਸਾਲ ਬਾਅਦ ਆਪਣੇ ਪਿੰਡ ਵਿੱਚ ਆ ਕੇ ਇਸ ਕ੍ਰਿਸਮਸ ਨੂੰ ਸੈਲੀਬ੍ਰੇਟ ਕਰ ਰਹੇ ਨੇ। ਔਰ ਉਸ ਤੋਂ ਵੀ ਵੱਡੀ ਗੱਲ ਇਹ ਆ ਕਿ ਇਹਨਾਂ ਨੇ ਆਪਣੇ ਪਿੰਡ ਦੇ ਵਿੱਚ ਆ ਕੇ ਜਿੰਨੇ ਵੀ ਜ਼ਰੂਰਤਮੰਦ ਲੋਕ ਸੀ, ਉਹਨਾਂ ਦੀ ਜ਼ਰੂਰਤ ਨੂੰ ਸਮਝਦੇ ਹੋਏ ਉਹਨਾਂ ਲਈ ਆਪਣੀ ਨੇਕ ਕਮਾਈ ਦੇ ਵਿੱਚੋਂ ਜੋ ਕਰ ਸਕਦੇ ਸੀ, ਉਹਨਾਂ ਨੇ ਕੰਬਲਾਂ ਦੀ ਸੇਵਾ ਕੀਤੀ ਆ। ਔਰ ਦੂਸਰਾ, ਸਾਡੇ ਸਰਪੰਚ ਸਾਹਿਬ, ਜਿਹੜੇ ਇਸ ਵੇਲੇ ਸਾਡੇ ਮੌਜੂਦਾ ਸਰਪੰਚ ਨੇ ਆ ਮਿਸਟਰ ਰਮੇਸ਼ ਮਸੀਹ ਜੀ, ਇਹ ਵੀ ਪਿੰਡ ਦੇ ਵਿੱਚ ਜੋ ਕੰਮ ਪਿੰਡ ਦੇ ਹੋਣ ਵਾਲੇ ਨੇ, ਉਹ ਕਰ ਰਹੇ ਨੇ ਔਰ ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਅੰਦਰ ਸਾਡੇ ਸਰਪੰਚ ਸਾਹਿਬ ਵੀ ਸਾਡੇ ਪਿੰਡ ਦੇ ਲਈ ਹੋਰ ਵੀ ਵਧੀਆ ਉਪਰਾਲੇ ਕਰਨਗੇ। ਔਰ ਸਾਡੇ ਮਿਸਟਰ ਸੁਨੀਲ ਮਸੀਹ ਜੀ, ਜਿਹੜੇ USA ਤੋਂ ਸਪੈਸ਼ਲੀ ਆਪਣੇ ਪਿੰਡ ਵਿੱਚ ਆ ਕੇ ਕ੍ਰਿਸਮਸ ਨੂੰ ਸੈਲੀਬ੍ਰੇਟ ਕਰ ਰਹੇ ਨੇ, ਆਉਣ ਵਾਲੇ ਸਾਲਾਂ ਦੇ ਅੰਦਰ ਪਿੰਡ ਦੇ ਲਈ, ਪਿੰਡ ਦੇ ਜ਼ਰੂਰਤਮੰਦ ਲੋਕਾਂ ਦੇ ਲਈ ਆਉਣ ਵਾਲੇ ਸਮੇਂ 'ਚ ਹੋਰ ਵੀ ਵਧੀਆ ਕਰਨਗੇ। ਸੋ ਅਸੀਂ ਇਸ ਕ੍ਰਿਸਮਸ ਡੇ ਤੇ ਸਭ ਤੋਂ ਪਹਿਲਾਂ ਆਪਣੇ ਪ੍ਰਭੂ ਯਿਸੂ ਮਸੀਹ ਦਾ ਧੰਨਵਾਦ ਕਰਦੇ ਹਾਂ ਕਿ ਜੋ ਇਸ ਸੰਸਾਰ ਦੇ ਵਿੱਚ ਪੂਰੀ ਮਾਨਵ ਜਾਤੀ ਦੇ ਲਈ ਆਏ ਔਰ ਮਾਨਵ ਜਾਤੀ ਦੇ ਛੁਟਕਾਰੇ ਦੇ ਲਈ ਇਸ ਸੰਸਾਰ ਦੇ ਅੰਦਰ ਆਏ। ਔਰ ਅਸੀਂ ਪੂਰੇ ਵਰਲਡ ਨੂੰ ਔਰ ਆਪਣੇ ਦੇਸ਼ ਨੂੰ, ਆਪਣੇ ਪੰਜਾਬ ਨੂੰ ਮੁਬਾਰਕਬਾਦ ਦਿੰਦੇ ਹਾਂ, ਵਧਾਈ ਦਿੰਦੇ ਹਾਂ ਇਸ ਕ੍ਰਿਸਮਸ ਦੀ ਦੀਆਂ। ਸੋ ਇਹਨਾਂ ਸ਼ਬਦਾਂ ਦੇ ਨਾਲ ਅਸੀਂ ਸਭ ਦਾ ਧੰਨਵਾਦ ਕਰਦੇ ਹਾਂ ਔਰ ਤੁਹਾਡਾ ਵੀ ਆਇਆਂ ਦਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਆਪਣੇ ਕੀਮਤੀ ਸਮੇਂ ਨੂੰ ਕੱਢ ਕੇ ਆਏ ਹੋ। So thank.